ਜ਼ਹਿਰੀਲੀ ਸ਼ਰਾਬ ਦੀ ਖ਼ਬਰ ਸੁਣ ਕੇ ਤਾਏ ਬਖ਼ਤੌਰ ਸਿਉਂ ਨੇ ਸ਼ਰਾਬ ਛੱਡ ਦਿੱਤੀ। ਤਾਈ ਕਰਤਾਰੋ ਮੂੰਹ ਫੁਲਾਈ ਬੁੜ-ਬੁੜ ਕਰਦੀ ਫਿਰੇ। ਤਾਇਆ ਕਹਿੰਦਾ, ਜਦੋਂ ਪੀਂਦਾ ਸੀ ਤੇਰਾ ਉਦੋਂ ਵੀ ਇਹੋ ਕਾਟੋ-ਕਲੇਸ਼ ਸੀ। ਹੁਣ ਚਾਰ ਦਿਨ ਦੀ ਛੱਡੀ ਆ, ਹੁਣ ਵੀ ਉਹੀ ਬੁੜ-ਬੁੜ ਕਰਦੀ ਰਹਿੰਦੀ ਐਂ। ਤਾਈ ਕਹਿੰਦੀ, ਜਦੋਂ ਹਟਾਉਂਦੀ ਸੀ ਉਦੋਂ ਹਟਿਆ ਨਹੀਂ, ਹੁਣ ਜੇ ਸਰਕਾਰ ਨੇ ਕੋਈ ਚੰਗਾ ਐਲਾਨ ਕੀਤਾ ਉਦੋਂ ਤੂੰ ਛੱਡ ਤੀ। ਤਾਈ: ਤਾਇਆ, ਕੀ ਐਲਾਨ ਕੀਤਾ ਸਰਕਾਰ ਨੇ ਭਲਾ, ਮੈਨੂੰ ਵੀ ਦੱਸ ਤਾਂ। ਤਾਈ: ਜੇ ਤੂੰ ਸ਼ਰਾਬ ਪੀ ਕੇ ਮਰ ਗਿਆ, ਸਾਨੂੰ ਮੁਆਵਜ਼ਾ ਮਿਲੂ ਵੀਹ ਲੱਖ। ਨਾਲੇ ਤੈਨੂੰ ਹੋਰ ਦੱਸਾਂ, ਤੂੰ ਇੱਜ਼ਤ ਦੀ ਮੌਤ ਮਰੇਂਗਾ, ਤੈਨੂੰ ਸ਼ਹੀਦ ਦਾ ਦਰਜਾ ਮਿਲੂ। ਆਪਣੇ ਭੋਲੇ ਨੂੰ ਨੌਕਰੀ। ਅਸੀਂ ਕੋਠੀ ਪਾ ਕੇ ਵਿੱਚ ਦੇ ਰੋੜੀਆਂ ਦੀ ਖੂਹ ਆਲੇ ਖੇਤ ਤੇਰੀ ਸਮਾਧ ਬਣਾ ਦਿਆਂਗੇ। ਪੀ ਲਿਆ ਕਰ, ਪੀ ਲਿਆ ਕਰ, ਕਿਧਰੇ ਨਹੀਂ ਘਾਟਾ ਪੈਂਦਾ ਤੇਰੇ।